ਮੈਨੂੰ ਕਦੀ ਡਰ ਨਹੀਂ ਸੀਗਾ, ਕਿਉਂਕਿ ਮੈਨੂੰ ਪਤਾ ਸੀ ਮੈਨੂੰ ਇਹ ਸਾਰੇ ਭਰਾਵਾਂ ਦੀ ਸਪੋਰਟ ਹੈਗੀ ਹੈ। I was never scared of contesting as an independent. ਅਸੀਂ ਨਿਮਾਣੇ ਜਿਹੇ ਵਰਕਰ ਹੈਗੇ ਆ ਜੀ। ਮੈਂ ਲੀਡਰ ਨਹੀਂ ਹੈਗਾ, ਮੈਂ ਵਰਕਰ ਆਦਮੀ ਔਰ ਵਰਕਰ ਹੀ ਰਵਾਂਗਾ। ਮੈਂ ਲੀਡਰੀ ਕਰਨੀ ਨਹੀਂ। ਜੋ ਹੈਗਾ ਡੈਸਟਿਨਡ ਹੈ, ਉਹ ਤੇ ਹੋਣਾ ਹੀ ਹੋਣਾ, ਬਟ ਮੈਂ ਆਪਣਾ ਕਰਮ ਕਰ ਰਿਹਾ and I am I am enjoying every moment. ਲੋਕਾਂ ਦੇ ਪਿਆਰ ਨਾਲੋਂ ਵੱਡੀ ਚੀਜ਼ ਕੋਈ ਨਹੀਂ ਹੈ। ਅਗਰ ਲੋਕੀ ਤੁਹਾਡੇ ਨਾਲ ਹੈਗੇ ਨੇ, ਤੁਸੀਂ ਜਿੰਨੇ ਮਰਜ਼ੀ ਬੋਰਡਿੰਗਸ ਲਗਾ ਲਓ, ਪੋਸਟਰ ਲਗਾ ਲਓ, ਬੈਨਰ ਲਗਾ ਲਓ, ਲੋਕਾਂ ਦੇ ਦਿਲਾਂ 'ਚ ਤੁਹਾਡਾ ਪੋਸਟਰ ਹੋਣਾ ਚਾਹੀਦਾ। ਅਗਰ ਲੋਕੀ ਤੁਹਾਡੇ ਨਾਲ ਨੇ, ਸੋ ਉਹ ਸਾਰੀ ਚੀਜ਼ਾਂ ਕੋਈ ਉਹਨਾਂ ਦਾ ਕੋਈ ਮਾਇਨੇ ਨਹੀਂ ਰੱਖਦਾ।
ਨਗਰ ਨਿਗਮ ਚੋਣਾਂ 'ਚ ਕੁਝ ਹੀ ਸਮੇਂ ਰਹਿ ਗਿਆ ਹੈ ਔਰ ਤਕਰੀਬਨ ਹਰ ਕੋਈ ਵਿਅਕਤੀ ਇਸ ਵੇਲੇ ਆਪਣਾ ਵੋਟ ਬੈਂਕ ਠੀਕ ਕਰਨ ਤੇ ਲੱਗਾ ਹੈ। ਜਿੱਥੇ ਵੱਡੀ ਵੱਡੀ ਸਿਆਸੀ ਪਾਰਟੀਆਂ ਅੰਮ੍ਰਿਤਸਰ 'ਚ ਚੋਣ ਲੜ ਰਹੀਆਂ ਨੇ, ਉੱਥੇ ਇੱਕ ਸ਼ਖਸ ਐਸਾ ਵੀ ਹੈ ਜੋ ਕਿ ਆਜ਼ਾਦ ਚੋਣ ਲੜ ਰਿਹਾ ਹੈ। ਵੱਡੇ ਵੱਡੇ ਧੁਰੰਧਰਾਂ ਦੇ ਸਾਹਮਣੇ ਇੱਕ ਸ਼ਖਸ ਨੇ, ਮਨਦੀਪ ਸਿੰਘ ਅਹੂਜਾ, ਜੋ ਇਸ ਵੇਲੇ ਆਪਣੇ ਵਰਕਰਾਂ ਨਾਲ ਮਿਲ ਰਹੇ ਨੇ। ਤਾਂ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਆਖਿਰਕਾਰ ਕਿਉਂ ਸ਼ੁਰੂਆਤ ਹੋਈ, ਕਿ ਕਿਵੇਂ ਕੈਂਪੇਨ ਚੱਲ ਰਹੀ ਹੈ ਔਰ ਆਜ਼ਾਦ ਚੋਣ ਲੜਨ ਦੇ ਪਿੱਛੇ ਮਕਸਦ ਕੀ। ਮਨਦੀਪ ਜੀ, ਕੀ ਕਹਿਣਾ ਚਾਹੋਗੇ? ਆਜ਼ਾਦ ਚੋਣ ਲੜਨ ਵੇਲੇ ਪਹਿਲੇ ਤਾਂ ਡਰ ਲੱਗਦਾ ਸੀ ਤੇ ਹਰ ਕੋਈ ਬੰਦਾ ਡਰਦਾ ਵੀ ਹੈ ਕਿ ਅਸੀਂ ਆਜ਼ਾਦ ਚ- ਚੋਣ ਲੜ ਰਹੇ ਹਾਂ ਵੱਡੇ ਧੁਰੰਧਰਾਂ ਅੱਗੇ, ਤਾਂ ਕੀ ਉਸ ਵੇਲੇ ਵਿਜ਼ਨ ਕੀ ਸੀਗਾ?
ਮੈਨੂੰ ਕਦੀ ਡਰ ਲੱਗਾ ਹੀ ਨਹੀਂ। ਮੈਨੂੰ ਕਦੀ ਡਰ ਨਹੀਂ ਸੀਗਾ, ਕਿਉਂਕਿ ਮੈਨੂੰ ਪਤਾ ਸੀ ਮੈਨੂੰ ਇਹ ਸਾਰੇ ਭਰਾਵਾਂ ਦੀ ਸਪੋਰਟ ਹੈਗੀ ਹੈ। I was never scared of contesting as an independent. In fact, I opted for independent.
ਅੱਛਾ।
ਯੈਸ.
ਅਕਸਰ ਕਹਿੰਦੇ ਕਿ ਲੋਕੀ ਨਾਰਾਜ਼ ਹੋ ਜਾਂਦੇ ਆ ਤੇ ਤਦੇ ਟਿਕਟ ਉਹਨਾਂ ਦੀ ਕੱਟੀ ਜਾਂਦੀ ਤੇ ਫਿਰ ਉਹ
ਨਾਰਾਜ਼ ਹੈਗਾ ਹੀ ਨਹੀਂ ਜੀ। ਇਹ ਤੇ ਪਾਰਟ ਆਫ the game ਹੈ, part of the politics, political game ਹੈ, ਕੋਈ ਗੱਲ ਹੀ ਨਹੀਂ ਹੈਗੀ। ਅਸਲ 'ਚ ਤੇ ਸਪੋਰਟ ਹੈਗੇ ਨੇ। ਇਹ ਇਹ ਮੇਰੀ ਪਾਰਟੀ ਨੇ, ਵਾਰਡ ਨੰਬਰ ਚਾਰ ਦੇ ਨਿਵਾਸੀ ਮੇਰੀ ਪਾਰਟੀ ਨੇ, ਵਾਰਡ ਨੰਬਰ ਚਾਰ ਪਾਰਟੀ ਇਹਨਾਂ ਦੀ ਪਾਰਟੀ ਹੈ ਜੀ।
ਤੁਸੀਂ ਵੱਖਰੀ ਪਾਰਟੀ ਬਣਾ ਲਈ?
ਬਿਲਕੁਲ, ਇਹਨਾਂ ਦੀ ਪਾਰਟੀ ਹੈ, ਸਾਰੇ ਕਾਉਂਸਲਰ ਨੇ।
ਅੱਛਾ।
ਜਿਤਾਨ ਗਿਆ ਸਾਰੇ ਕਾਉਂਸਲਰ ਨੇ।
ਨਹੀਂ, ਪਰ ਪਾਰਟੀਆਂ ਦੇ ਨਾਂ ਤੇ ਬੜੇ ਬੜੇ ਵੱਡੇ ਹੁੰਦੇ, ਬੜੇ ਬੜੇ ਵੱਡੇ, ਉਹਨਾਂ ਕੋਲ ਪੈਸਾ ਹੁੰਦਾ, ਮਸਲ ਪਾਵਰ, ਮੈਨ ਪਾਵਰ, ਹਰ ਤਰ੍ਹਾਂ ਦੀ ਪਾਵਰ ਹੁੰਦੀ ਹੈ।
ਅਸੀਂ ਨਿਮਾਣੇ ਜਿਹੇ ਵਰਕਰ ਹੈਗੇ ਆ ਜੀ। ਮੈਂ ਲੀਡਰ ਨਹੀਂ ਹੈਗਾ, ਮੈਂ ਵਰਕਰ ਆਦਮੀ ਔਰ ਵਰਕਰ ਹੀ ਰਵਾਂਗਾ। ਮੈਂ ਲੀਡਰੀ ਕਰਨੀ ਨਹੀਂ।
ਪਰ ਲੀਡਰ ਵੀ ਤਾਂ ਕੋਈ ਵਰਕਰ ਦਾ ਹੁੰਦਾ ਨਾ।
ਨਹੀਂ, ਮੈਂ ਤੇ ਵਰਕਰ ਹੈਗਾ, ਮੈਂ ਲੀਡਰ ਨਹੀਂ ਹੈਗਾ। ਮੈਂ ਵਰਕਰਾਂ ਨਾਲ ਕੰਮ ਕਰਨਾ ਔਰ ਇਹਨਾਂ ਦੇ ਨਾਲ ਰਹਿਣਾ।
ਤੁਸੀਂ ਕਿਹਨੂੰ ਆਈਕਨ, ਕਿਸੇ ਨੂੰ ਮੰਨਿਆ ਹੋਏਗਾ ਨਾ? ਲੀਡਰ ਨੂੰ ਮੰਨ ਕੇ ਬੰਦਾ ਵਰਕਰ ਬਣਦਾ।
ਆਈਕਨ ਮੈਂ ਕੀ ਕਹਿ ਸਕਦਾ ਇਹਦੇ ਬਾਰੇ ਜੀ। ਆਪਣਾ ਮੈਂ ਮੇਰੇ ਮੇਰੀ ਫੈਮਿਲੀ ਪਿਛਲੇ ਸੱਤਰ ਸਾਲਾਂ ਤੋਂ ਲੋਕਾਂ ਦੀ ਸੇਵਾ ਕਰ ਰਹੀ ਹੈ। ਮੈਂ ਆਪਣੇ ਬਜ਼ੁਰਗਾਂ ਨੂੰ ਕੰਮ ਕਰਦੇ ਦੇਖਿਆ। ਆਪਣੇ ਗ੍ਰੈਂਡਫਾਦਰ ਤੇ ਚਲੋ ਪਹਿਲਾਂ ਚਲੇ ਗਏ ਸੀ, but I've seen my father working, ਤੇ ਉਹੀ ਚੀਜ਼ ਮੇਰੇ 'ਚ ਹੈਗੀ ਹੈ ਤੇ ਅ, ਮੇਰੀ ਅ, ਮੇਰਾ ਪੈਸ਼ਨ ਹੈ ਤੇ ਮੈਂ ਉਹਨੂੰ ਪਰਸਿਊ ਕਰ ਰਿਹਾ and I'm enjoying every moment of it. ਜੋ ਹੈਗਾ ਡੈਸਟਿਨਡ ਹੈ, ਉਹ ਤੇ ਹੋਣਾ ਹੀ ਹੋਣਾ, ਬਟ ਮੈਂ ਆਪਣਾ ਕਰਮ ਕਰ ਰਿਹਾ and I'm I am enjoying every moment.
ਅੱਛਾ, ਅਕਸਰ ਇਲੈਕਸ਼ਨ 'ਚ ਕਹਿੰਦੇ ਜੀ ਬੜਾ ਪੈਸਾ ਲੱਗਦਾ, ਬਹੁਤ ਪੈਸਾ ਚਾਹੀਦਾ ਹੁੰਦਾ। ਉਹਨੂੰ ਫਿਰ ਕਿਵੇਂ ਸਾਰਾ, ਕਿਉਂਕਿ ਤੁਸੀਂ ਇੱਕ ਵਪਾਰਿਕ ਪਿਛੋਕੜ ਤੋਂ ਹੋ, ਤੁਸੀਂ ਕਿਵੇਂ ਫਿਰ ਸਾਰਾ ਹੈਂਡਲ ਕਰਦੇ ਹੋ?
ਪੈਸਾ ਤੇ ਚਲੋ ਜੋ ਹੈਗਾ ਥੋੜਾ ਬਹੁਤਾ, ਵੈਸੇ ਵੀ ਇਹ ਪੌਸ਼ ਵਾਰਡ ਹੈ, ਇੱਥੇ ਕਿੰਨਾ ਕੁ ਪੈਸਾ ਲੱਗੇਗਾ ਜੀ? ਐਵਰੀਬਾਡੀ ਨੋਜ਼, ਇੱਥੇ ਸੂਝਵਾਨ ਲੋਕ ਬੈਠੇ ਨੇ, ਇੱਥੇ ਲੋਕੀ ਰਿਗਾਰਡ ਦੇ ਭੁੱਖੇ ਨੇ, ਇੱਥੇ ਕੋਈ ਲੋਕ ਕੋਈ ਬੰਦਾ ਪੈਸੇ ਦਾ ਭੁੱਖਾ ਨਹੀਂ ਹੈਗਾ। ਸੋ ਸਾਰੇ ਇਨਫੈਕਟ ਜਿੰਨੇ ਮੇਰੇ ਭਰਾ ਬੈਠੇ ਆ, ਮੇਰਾ ਇਹਨਾਂ ਨਾਲ ਅੱਜ ਦਾ ਰਿਲੇਸ਼ਨ ਨਹੀਂ ਹੈਗਾ, ਮੇਰੇ ਨਾਲ ਬਚਪਨ ਦਾ ਰਿਲੇਸ਼ਨ ਹੈਗਾ। ਸੋ they are ਆਲ, ਇਹ ਦਿਲੋਂ ਮੇਰੇ ਨਾਲ ਲੱਗੇ ਨੇ ਔਰ ਇਹੀ ਸਾਰੇ ਮੇਰੇ ਵੱਡੇ ਭਰਾ ਨੇ ਸਾਰੇ।
ਪਰ ਤੁਸੀਂ ਵਿਰੋਧੀਆਂ ਦੀ ਗੱਲ ਕਰੀਏ, ਕਾਂਗਰਸ ਇੱਕ ਪਾਸੇ ਸਾਹਮਣੇ, ਆਮ ਆਦਮੀ ਪਾਰਟੀ ਇੱਕ ਸਾਹਮਣੇ ਹੈ, ਬੀਜੇਪੀ ਸਾਹਮਣੇ ਹੈ, ਅਕਾਲੀ ਦਲ ਸਾਹਮਣੇ ਹੈ, ਤੇ ਉਹਦੇ ਚ ਕਦੇ ਹਲੇ ਮਨਦੀਪ ਐਦਾਂ ਨਹੀਂ ਲੱਗਦਾ ਕਿ ਮਨਦੀਪ ਛੋਟਾ ਹੋ ਗਿਆ ਤੇ ਉਹ ਵੱਡੇ ਹੋ ਗਏ ਨੇ?
ਮੈਂ ਤੇ ਛੋਟਾ ਹੀ ਹੈਗਾ ਜੀ, ਮੈਂ ਛੋਟਾ ਹੈਗਾ, ਮੈਂ ਵੱਡਾ ਹੈਗਾ ਹੀ ਨਹੀਂ।
ਅੱਛਾ ਜੀ।
ਮੈਂ ਛੋਟਾ ਹੀ ਰਹਿਣਾ ਚਾਹੁੰਦਾ।
ਨਹੀਂ, ਮੈਂ ਪਾਵਰ ਦੀ ਗੱਲ ਕਰ ਰਿਹਾ ਕਿਉਂਕਿ ਉਹਨਾਂ ਕੋਲ ਬਹੁਤ ਸਾਰੇ ਇਨਫਰਾਸਟ੍ਰਕਚਰ ਹੁੰਦੇ, ਉਹਨਾਂ ਕੋਲ ਪਾਵਰ ਹੁੰਦੀ ਹੈ, ਉਹਨਾਂ ਕੋਲ ਵਰਕਰ ਹੁੰਦੇ ਨੇ, ਬਹੁਤ ਸਾਰੀ ਚੀਜ਼ਾਂ ਹੁੰਦੀਆਂ।
ਲੋਕਾਂ ਦੇ ਪਿਆਰ ਨਾਲੋਂ ਵੱਡੀ ਚੀਜ਼ ਕੋਈ ਨਹੀਂ ਹੈ। ਅਗਰ ਲੋਕੀ ਤੁਹਾਡੇ ਨਾਲ ਹੈਗੇ ਨੇ, ਤੁਸੀਂ ਜਿੰਨੇ ਮਰਜ਼ੀ ਬੋਰਡਿੰਗਸ ਲਗਾ ਲਓ, ਪੋਸਟਰ ਲਗਾ ਲਓ, ਬੈਨਰ ਲਗਾ ਲਓ, ਲੋਕਾਂ ਦੇ ਦਿਲਾਂ 'ਚ ਤੁਹਾਡਾ ਪੋਸਟਰ ਹੋਣਾ ਚਾਹੀਦਾ। ਅਗਰ ਲੋਕੀ ਤੁਹਾਡੇ ਨਾਲ ਨੇ, ਸੋ ਉਹ ਸਾਰੀ ਚੀਜ਼ਾਂ ਕੋਈ ਉਹਨਾਂ ਦਾ ਕੋਈ ਮਾਇਨੇ ਨਹੀਂ ਰੱਖਦਾ।
ਤਾਂ ਇਸ ਵਾਰ ਏਜੰਡਾ ਕੀ ਰਹੇਗਾ? ਕਿਉਂਕਿ ਪਿੱਛੇ ਕੁਝ ਸਮੇਂ ਤੁਹਾਡੀ ਵੀਡੀਓ ਸਾਹਮਣੇ ਆਈਆਂ ਸੀ ਕਿ ਤੁਸੀਂ ਅ, ਕੰਮ ਕਰਾਉਂਦੇ ਹਲਕੇ 'ਚ ਨਜ਼ਰ ਆਏ ਸੀ। ਤੁਹਾਡਾ ਵਿਜ਼ਨ ਕੀ ਹੈ?
ਮੇਰਾ ਵਿਜ਼ਨ ਇਹੀ ਹੈ ਜੀ ਕਿ ਅਸੀਂ ਇਹਨੂੰ ਮਾਡਲ ਵਾਰਡ ਨੰਬਰ ਚਾਰ ਬਣਾਉਣਾ ਹੈ, ਐਗਜ਼ੈਂਪਲਰੀ ਕੰਮ ਕਰਨਾ ਹੈ, ਇਹਦਾ ਐਗਜ਼ਾਮਪਲ ਸੈੱਟ ਕਰਨਾ ਹੈ ਤਾਂ ਕਿ ਜਿਹੜੀ ਪਚਾਸੀ ਵਾਰਡਾਂ ਹੈਗੀਆਂ, ਉਹਨਾਂ 'ਚ ਐਗਜ਼ਾਮਪਲ ਸੈੱਟ ਹੋਏ ਕਿ ਇੱਥੇ ਇਹੋ ਜਿਹੇ ਕੰਮ ਹੋਏ ਨੇ ਔਰ ਬਾਕੀ ਵਾਰਡਾਂ ਦੇ ਕਾਉਂਸਲਰ ਉਹ ਵੀ ਅਕਾਊਂਟੇਬਲ ਬਣਨ, ਲੋਕੀ ਉਹਨਾਂ ਨੂੰ ਕੁਐਸਚਨ ਕਰਨ ਕਿ ਤੁਸੀਂ ਜਿਹੜਾ ਫਤਵਾ ਸਾ- ਅਸੀਂ ਤੁਸੀਂ ਸਾਡੇ ਕੋਲ ਲਿੱਤਾ, ਉਸ ਦੀ ਕੀ ਵਰਕਿੰਗ ਕੀਤੀ ਆਪਣੀ ਵਾਰਡਾਂ ਵਿੱਚ। ਅਸੀਂ ਸਾਰਿਆਂ ਨੂੰ ਇਨਫਲੂਐਂਸ ਕਰਨਾ ਹੈ ਔਰ ਸਾਰੇ ਜਿੰਨੇ ਵੀ ਬਾਕੀ ਵਾਰਡਾਂ ਨੇ, ਪਚਾਸੀ ਵਾਰਡਾਂ ਨੇ, ਉੱਥੇ ਲੋਕੀ ਮੈਰਿਟ ਤੇ ਵੋਟ ਪਾਉਣ ਔਰ ਉਹਨਾਂ ਨੂੰ ਅਕਾਊਂਟੇਬਲ ਕਰਨ ਜਿਹੜੇ ਲੋਕੀ ਅ, ਉੱਥੋਂ ਜਿੱਤੇ ਨੇ ਇਲੈਕਸ਼ਨ।
ਕੀ ਇੱਕ ਕਾਉਂਸਲਰ ਕੋਲ ਇੰਨੀ ਤਾਕਤ ਹੁੰਦੀ ਹੈ ਕਿ ਉਹ ਇੱਕ ਆਪਣੀ ਵਾਰਡ ਨੂੰ ਠੀਕ ਕਰ ਸਕਦਾ?
ਕਿਉਂ ਨਹੀਂ ਕਰ ਸਕਦਾ? ਉਹ ਤੇ ਹੁੰਦੀ ਹੈ। ਕਾਉਂਸਲਰ ਤੁਸੀਂ ਜਦੋਂ ਚੁਣੇ ਜਾਂਦੇ ਹੋ ਤੇ ਕਨਸਟੀਟਿਊਸ਼ਨਲ ਪਾਵਰ ਹੁੰਦੀ ਹੈ, ਲੋਕੀ ਤੁਹਾਨੂੰ ਲੋਕਾਂ ਨੇ ਤੁਹਾਨੂੰ ਲੈਜਿਟਮੇਸੀ ਦਿੱਤੀ ਹੈ ਤੇ ਕਿਉਂ ਨਹੀਂ ਪਾਵਰ ਹੁੰਦੀ? ਡੈਫੀਨਿਟਲੀ ਹੁੰਦੀ ਹੈ। ਨਾਲੇ ਬੰਦੇ ਦੀ ਨੀਅਤ ਹੋਣੀ ਚਾਹੀਦੀ ਕੰਮ ਕਰਨ ਵਾਸਤੇ ਕਰਨ ਦੀ।
ਅੱਛਾ, ਅੱਜ ਕੱਲ੍ਹ
ਤੁਹਾਡੀ ਨੀਅਤ ਹੀ ਨਹੀਂ ਹੈਗੀ ਤੇ ਤੁਸੀਂ, ਗੱਲ ਹੈਗੀ ਹੈ, ਤੁਹਾਨੂੰ ਐਬਸੋਲੂਟ ਪਾਵਰ ਮਿਲ ਜਾਏ, ਤੁਸੀਂ ਚਾਹੇ ਸੀਐਮ ਹੋਵੋ, ਪੀਐਮ ਹੋਵੋ, ਅਗਰ ਤੁਹਾਡੀ ਨੀਅਤ ਨਹੀਂ ਹੈਗੀ ਕੰਮ ਕਰਨ ਦੀ, ਤੁਸੀਂ ਵੈਸੇ ਨਹੀਂ ਕਰੋਗੇ।
ਅਕਸਰ ਅੱਜ ਕੱਲ੍ਹ ਤਾਂ ਮੈਨੀਫੈਸਟੋ ਦਾ ਸੀਜ਼ਨ ਹੈ, ਹਰ ਕੋਈ ਬੰਦਾ ਆਪਣੀ ਗਰੰਟੀਆਂ ਜਾਂ ਮੈਨੀਫੈਸਟੋ ਦਿੰਦਾ। ਤੁਹਾਡੀ ਗਰੰਟੀ ਕੀ ਹੈ?
ਦੇਖੋ, ਮੈਂ ਇੱਕ ਆਪਣਾ ਮੈਨੀਫੈਸਟੋ ਕੀਤਾ ਹੈ, ਆਪਣਾ ਪਬਲਿਸ਼ ਕੀਤਾ ਹੋਇਆ ਹੈ। ਖੈਰ, ਮੈਂ ਕੋਈ ਸਟੇਟ ਜਾਂ ਨੈਸ਼ਨਲ ਲੈਵਲ ਦੀ ਇਲੈਕਸ਼ਨ ਨਹੀਂ ਲੜ ਰਿਹਾ, ਮੈਂ ਤਾਂ ਇੱਕ ਵਾਰਡ ਲੈਵਲ ਦੀ ਗੱਲ ਕਰਾਂਗਾ।
ਨਹੀਂ, ਬਿਲਕੁਲ, ਮੈਂ ਕੌਂਸਲਰ ਦੀ ਗੱਲ ਕਰ
ਮੈਂ ਇੱਕ ਵੈਬਸਾਈਟ ਬਣਾਵਾਂਗਾ, ਇੱਕ ਮੈਂ helpline number, dedicated helpline number ਦਵਾਂਗਾ, ਇੱਕ ਜਿਹੜੇ ਮੇ ਜਿਹੜੇ ਇਸ਼ੂਜ਼ ਮੇਜਰ ਹੁੰਦੇ ਨੇ ਲੋਕਾਂ ਦੇ ਆਮ, ਕੋਈ ਕੁਰਸੀਨਾਮਾ ਹੈ, ਕੋਈ ਬਰਥ ਸਰਟੀਫਿਕੇਟ, ਡੈਥ ਸਰਟੀਫਿਕੇਟ, ਉਹ ਅਸੀਂ ਉਹਨਾਂ ਨੂੰ ਡੋਰ ਸਟੈਪ ਉਹਨਾਂ ਨੂੰ ਅਸੀਂ ਅ, ਦਵਾਂਗੇ, ਸਰਵਿਸ ਦਵਾਂਗੇ। ਉਹਨਾਂ ਨੂੰ ਕਿਤੇ ਖੱਜਲ ਨਹੀਂ ਹੋਣਾ ਪਏਗਾ ਔਰ ਇਹ ਬਹੁਤ ਖੱਜਲ ਹੋਣ ਵਾਲੀ ਚੀਜ਼ਾਂ ਹੈਗੀਆਂ ਨੇ।
ਆਮ ਆਦਮੀ ਪਾਰਟੀ ਵੀ ਇਹੋ ਹੀ ਕਹਿੰਦੀ ਸੀ।
ਲੋਕਾਂ ਦੀਆਂ ਲੋਕਾਂ ਦੀਆਂ ਜਿਹੜੀਆਂ ਨੇ ਮੇਜਰ ਜਿਹੜੀ ਹੈਡੇਕਸ ਹੈਗੀਆਂ ਨੇ, ਉਹ ਇਹੀ ਨੇ, ਉਹਨਾਂ ਦੀ ਜੁੱਤੀਆਂ ਘ- ਘਸ ਜਾਂਦੀਆਂ ਨੇ ਸਰਕਾਰੀ ਅ, ਤੁਹਾਡੇ ਆਫਿਸਿਸ ਜਾ ਕੇ, ਤੇ ਉਹ ਅਸੀਂ ਉਹਨਾਂ ਨੂੰ ਡੋਰ ਸਟੈਪ ਡਿਲੀਵਰੀ ਦੇਵਾਂਗੇ। ਉਹ ਤੁਹਾ- ਸਾਡਾ ਬੰਦਾ ਜਾਏਗਾ, ਉਹਨਾਂ ਦੇ ਉੱਥੋਂ ਕਾਗਜ਼ ਚੁੱਕੇਗਾ ਤੇ ਉਹ ਵਾਪਸ ਉਹਨਾਂ ਨੂੰ ਵਾਪ- ਪਕੜਾਏਗਾ ਕੰਮ ਕਰਕੇ।
ਆਮ ਆਦਮੀ ਪਾਰਟੀ ਵੀ ਇਹੋ ਹੀ ਕਹਿੰਦੀ ਸੀ।
ਮੈਂ ਉਹਨਾਂ ਬਾਰੇ ਕੀ ਕਹਿ ਸਕਦਾ ਜੀ? ਆਮ ਪਾਰਟੀ ਬਾਰੇ ਮੈਂ ਥੋੜ੍ਹਾ ਨਾ ਕੋਈ ਗੱਲ ਕਰ ਸਕਦਾ, ਮੈਂ ਤੇ ਆਪਣੇ ਬਾਰੇ ਹੀ ਗੱਲ ਕਰ ਸਕਦਾ ਨਾ ਤੁਹਾਡੇ ਨਾਲ।
ਪਰ ਮਤਲਬ ਤੁਸੀਂ ਫੁੱਲਫਿਲ ਕਰੋ, ਕਿਉਂਕਿ ਅਕਸਰ ਅਕਸਰ ਅ, ਲੋਕ ਜਿਹੜੇ ਨੇ ਇਹੋ ਜਿਹੀ ਚੀਜ਼ਾਂ ਸੁਣਦੇ ਆਏ ਨੇ, ਤੇ ਕੀ ਮਨਦੀਪ ਤੇ ਵਿਸ਼ਵਾਸ ਕੀਤਾ ਜਾ ਸਕਦਾ ਕਿ ਮਨਦੀਪ ਇਦਾਂ ਦੀ ਚੀਜ਼ਾਂ ਕਰੇ?
ਡੈਫੀਨੇਟ, ਦੇਖੋ, ਮੈਂ ਤੇ ਅਪੀਲ ਹੀ ਕਰਾਂਗਾ ਨਾ, ਲੈਟ the Times ਕਮ। ਅਗਰ ਮੈਂ, ਦੇਖੋ, ਅਲਟੀਮੇਟਲੀ ਤੇ ਮੈਂ ਡਿਲੀਵਰ ਕਰਾਂਗਾ ਤੇ ਅਗਲੀ ਵਾਰੀ ਮੈਂ ਇਹਨਾਂ ਦੇ ਅੱਗੇ ਆਵਾਂਗਾ ਨਾ। ਅਗਰ ਡਿਲੀਵਰ ਨਹੀਂ ਕਰਾਂਗਾ ਤੇ ਕਿਸ ਮੂੰਹ ਨਾਲ ਇਹਨਾਂ ਕੋਲ ਆਵਾਂਗਾ? ਸੋ ਇਹ ਇਹੀ ਤਾਂ ਡੈਮੋਕ੍ਰੇਸੀ ਹੈ।
If I don't deliver, then how will I face them next time? And they are all my friends and family. ਤੇ ਮੈਂ ਅੰਮ੍ਰਿਤਸਰ 'ਚ ਰਹਿਣਾ ਕਿ ਨਹੀਂ ਰਹਿਣਾ ਅਗਰ ਇਹਨਾਂ ਨੂੰ ਨਾ ਮੈਂ ਇਹਨਾਂ ਨੂੰ ਡਿਲੀਵਰੀ ਦਿੱਤੀ ਤੇ?
ਅੱਛਾ, ਮੈਂ ਦੇਖ ਰਿਹਾ ਸੀ ਤੁਸੀਂ ਹੱਥ ਜੋੜ ਕੇ ਨਹੀਂ ਆਏ, ਕਿਸੇ ਨੂੰ ਗਲੇ ਮਿਲ ਕੇ ਆਉਂਦੇ ਪਏ ਹੋ ਸਾਰੇ, ਕਿਉਂਕਿ ਅਕਸਰ ਲੀਡਰ ਅਕਸਰ ਲੀਡਰ ਦੇਖਦੇ ਹਾਂ ਹੱਥ ਹੀ ਜੋੜਦੇ ਰਹਿੰਦੇ ਨੇ ਜੀ, ਹਾਂਜੀ ਮੈਨੂੰ ਵੋਟ ਪਾ ਦੇਣਾ ਜੀ।
ਸਾਰੇ ਹੀ ਨੇ ਮੇਰੇ ਫਰੈਂਡਸ ਨੇ। ਤੁਸੀਂ ਇਹਨਾਂ ਦੇਖ ਲਓ, they are all my friends, they are all my family. ਜੰਮੇ ਪਲੇ ਇਕੱਠੇ ਆ, ਸਕੂਲਿੰਗ ਇਕੱਠੀ ਕੀਤੀ ਅਸੀਂ ਸਾਰਿਆਂ ਨੇ। ਸੋ ਉਹਦੇ ਦਿਲੋਂ ਨਾਲ ਨੇ ਔਰ ਮੈਂ ਇਹਨਾਂ ਨੂੰ ਕਦੀ ਇਹਨਾਂ ਢਿੱਡੋਂ ਇਹਨਾਂ ਦੇ ਨਾਲ ਆ ਮੈਂ ਇਹਨਾਂ ਦੇ ਨਾਲ, ਇਹਨਾਂ ਦੀ ਕਦੀ ਮੈਂ ਪਿੱਠ ਨਹੀਂ ਲੱਗਣ ਦੇਵਾਂਗਾ, ਇਹ ਮੇਰੀ ਗਾਰੰਟੀ ਇਹਨਾਂ ਨੂੰ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇੱਕ ਅਲੱਗ ਤਰ੍ਹਾਂ ਦੀ ਅ, ਰਾਜਨੀਤੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਕਿ ਹਰ ਕੋਈ ਵੱਡੇ ਵੱਡੇ ਧੁਰੰਧਰ ਲੜ ਰਹੇ ਨੇ, ਤੇ ਉੱਥੇ ਇੱਕ ਆਜ਼ਾਦ ਉਮੀਦਵਾਰ ਬੁਲੰਦ ਹੌਸਲਿਆਂ ਦੇ ਨਾਲ ਜਿਹੜਾ ਚੋਣ ਮੈਦਾਨ 'ਚ ਉਤਰਿਆ ਹੈ। ਉੱਥੇ ਉਸ ਦਾ ਕਹਿਣਾ ਹੈ ਕਿ ਮੇਰਾ ਮਕਸਦ ਸੀ ਕਿ ਜਿਹੜੀ ਛੋਟੀ ਛੋਟੀ ਦਿੱਕਤਾਂ ਹੁੰਦੀਆਂ ਨੇ ਉਸ ਨੂੰ ਵਾਰਡ ਲੈਵਲ ਤੇ ਹੀ ਖਤਮ ਕੀਤਾ ਜਾਵੇ, ਜ਼ਰੂਰੀ ਨਹੀਂ ਕਿ ਸਰਕਾਰ ਦਾ ਵੱਡਾ ਤੰਤਰ ਹੋਵੇ, ਲੱਖਾਂ ਕਰੋੜਾਂ ਰੁਪਏ ਖਰਚ ਕੀਤੇ ਜਾਣ। ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਮਕਸਦ ਹੈ ਕਿ ਉਹ ਆਪਣੀ ਵਾਰਡ ਨੂੰ ਹੀ ਇੱਕ ਆਦਰਸ਼ ਵਾਰਡ ਬਣਾਉਣਾ ਚਾਹੁੰਦੇ ਨੇ, ਜਿਹਦੇ ਨਾਲ ਕਿ ਅਸੀਂ ਆਪਣੇ ਇਲਾਕੇ ਦਾ ਭਲਾ ਕਰ ਸਕੀਏ। ਲੇਕਿਨ ਅ, ਇੱਕ ਆਜ਼ਾਦ ਉਮੀਦਵਾਰ ਦੇ ਬੁਲੰਦ ਹੌਸਲੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.